पंजाब सरकार वालों चलाई जा रही मुहिम युद्ध नशे तहत अज मान योग कमिश्नर अमृतसर श्री गुरप्रीत भर आई पी एस जी देशा निर्देशों तहत सब डिविजन ईस्ट वालों मकबूलपुरा एरिए स्पैशल कैश ऑपरेशन किया गया है जिस तहत साढ़े वालों नशाग्रस्त एरीच अभियान शुरू किया गया है जिस तहत असी काफी लोगों के घर सर्च की गई है जो ਕੋਈ ਵੀ ਨਸ਼ਾ ਵੇਚਦਾ ਪਾਇਆ ਗਿਆ ਉਸਦੇ ਖਿਲਾਫ ਸਖਤ ਤੋਂ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਆਪ ਦੇ ਮਾਧਮ ਰਹੀ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਪੰਜਾਬ ਸਰਕਾਰ ਵੱਲੋਂ ਫ੍ਰੀ ਡਰਗ ਡਿਕ ਐਡਿਕਸ਼ਨ ਸੈਂਟਰ ਚਲਾਇਆ ਜਾ ਰਿਹਾ ਹੈ ਜੋ ਵੀ ਵਿਅਕਤੀ ਨਸ਼ਾ ਕਰਨ ਦਾਦੀ ਪਾਇਆ ਜਾਂਦਾ ਹੈ ਸਾਡੇ ਵੱਲੋਂ ਅਸੀਂ ਉਸ ਨੂੰ ਪ੍ਰੋਪਰ ਉਹਦੀ ਟ੍ਰੀਟਮੈਂਟ ਵਾਸਤੇ ਉੱਥੇ ਡਰਗ ਡਿਕ ਐਡਿਕਸ਼ਨ ਸੈਂਟਰ ਚ ਐਡਮਿਟ ਕਰਾਇਆ ਜਾਂਦਾ ਹੈ ਜੋ ਸਾਡੇ ਵੱਲੋਂ ਹਰ ਗਲੀ ਦੀ ਹਰ ਮਹੱਲੇ ਦੀ ਚੰਗੀ ਤਰ੍ਹਾਂ ਚੈਕਿੰਗ ਕੀਤੀ ਜਾ ਰਹੀ ਹੈ ਤਾ ਜੋ ਇਸ ਨੂੰ ਨਸ਼ਾ ਮੁਕਤ ਕੀਤਾ ਜਾ ਸਕੇ